ਹਾੜ ਮਹੀਨੇ ਦੀ ਮੱਸਿਆ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਗੁਰੂ ਸਾਹਿਬ ਆਪ ਜੀ ਨੂੰ ਤੰਦਰੁਸਤੀ ਬਖਸ਼ਣ ਤੇ ਤਰੱਕੀ ਬਖਸ਼ਣ। ਸੰਗਤ ਜੀ, ਅੱਜ ਆਪ ਜੀ ਦਰਸ਼ਨ ਕਰਾਉਣ ਜਾ ਰਹੇ ਹਾਂ ਉਹ ਸਥਾਨ ਜਿਸ ਸਥਾਨ ਤੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜਨਮ ਹੋਇਆ ਸੀਗਾ। ਤੇ ਨਾਲ ਹੀ ਸੰਗਤ ਜੀ, ਤੁਹਾਨੂੰ ਦੱਸਾਂਗੇ ਜਨਮ ਹੋਣ ਤੋਂ ਬਾਅਦ ਕਿੰਨੀ ਵਾਰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੂੰ ਉਸਦੇ ਸ਼ਰੀਕੇ ਨੇ ਮਾਰਨ ਦੀ ਕੋਸ਼ਿਸ਼ ਕੀਤੀ, ਪ੍ਰਿਥੀ ਚੰਦ ਤੇ ਕਰਮੋ ਨੇ ਕਿੰਨੀ ਵਾਰ ਉਸ ਤੇ ਹਮਲਾ ਕੀਤਾ। ਆਓ ਸੰਗਤ ਜੀ, ਦੱਸਦੇ ਹਾਂ ਪੂਰਾ ਆਪ ਜੀ ਨੂੰ ਇਤਿਹਾਸ। ਜੁੜੇ ਰਹੋ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਹਾੜ ਮਹੀਨੇ ਦੀ ਮੱਸਿਆ ਆ, ਪਵਿੱਤਰ ਦਿਹਾੜਾ ਆ। ਆਏ ਸੀ ਦਰਸ਼ਨ ਦਿਦਾਰੇ ਕਰਨ ਦੇ ਲਈ, ਸੋਚਿਆ ਵੀ ਕਿਉਂ ਨਾ ਆਪ ਸੰਗਤ ਨੂੰ ਦਰਸ਼ਨ ਦਿਦਾਰੇ ਜਿਹੜੇ ਆ ਉਹ ਕਰਵਾਏ ਜਾਣ। ਤੇ ਆਓ ਸੰਗਤ ਜੀ, ਦੱਸਦੇ ਹਾਂ ਇੱਥੋਂ ਦਾ ਪੂਰਾ ਇਤਿਹਾਸ। ਸੰਗਤ ਜੀ, ਗੁਰੂ ਸੰਗਤਾਂ ਦੀਆਂ ਅਰਦਾਸਾਂ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਆਸ਼ੀਰਵਾਦ ਦੇ ਨਾਲ 19 ਜੂਨ 1595 ਵਿਆਹ ਤੋਂ 16 ਸਾਲ ਬਾਅਦ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਗ੍ਰਹਿ ਵਿਖੇ ਤੇ ਮਾਤਾ ਗੰਗਾ ਜੀ ਦੀ ਪਾਵਨ ਕੁੱਖੋਂ ਪੁੱਤਰ ਨੇ ਜਨਮ ਲਿਆ। ਉਦੋਂ ਮਾਤਾ ਗੰਗਾ ਗੁਰੂ ਕੀ ਵਡਾਲੀ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਰਿਹਾ ਕਰਦੇ ਸਨ। ਗੁਰੂ ਅਰਜਨ ਦੇਵ ਜੀ ਮਹਾਰਾਜ ਮਾਝੇ ਦੇ ਪ੍ਰਚਾਰ ਕਾਰਜਾਂ ਵਾਸਤੇ, ਕਿਉਂਕਿ ਉਸ ਸਮੇਂ ਮਾਝੇ ਦੇ ਵਿੱਚ ਪ੍ਰਚਾਰ ਦਾ ਜਿਹੜਾ ਕਾਰਜ ਸੀ ਉਹ ਕਰ ਰਹੇ ਸਨ। ਜਦੋਂ ਪੁੱਤਰ ਦੇ ਆਗਮਨ ਦੀ ਖਬਰ ਮਿਲੀ ਤਾਂ ਉੱਥੋਂ ਹੀ ਹਿਦਾਇਤ ਕੀਤੀ ਗਈ ਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਸੁਰੱਖਿਆ ਦਾ ਖਾਸ ਪ੍ਰਬੰਧ ਚਾਹੀਦਾ ਹੈ। ਉਸ ਦੇ ਪਿਤਾ ਜੀ ਵੱਲੋਂ ਕਿਹਾ ਗਿਆ ਕਿ ਹਰਗੋਬਿੰਦ ਦੀ ਸੁਰੱਖਿਆ ਦਾ ਖਾਸ ਧਿਆਨ ਦਿੱਤਾ ਜਾਵੇ, ਕਿਉਂਕਿ ਉਸ ਨੂੰ ਆਪਣੇ ਵੱਡੇ ਭਰਾ ਦੀ ਫਿਤਰਤ ਤੋਂ ਚੰਗੀ ਤਰ੍ਹਾਂ ਜਾਣੂ ਹੋਣ ਕਰਕੇ ਉਹਨਾਂ ਨੇ ਇਹ ਸਟੈਪ ਲਿਆ। ਤਕਰੀਬਨ 1.5 ਸਾਲ ਉਹ ਵਡਾਲੀ ਰਹੇ ਤੇ ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਰਿਵਾਰ ਨੂੰ ਅੰਮ੍ਰਿਤਸਰ ਸਾਹਿਬ ਬੁਲਾ ਲਿਆ ਸੀਗਾ, ਜਿੱਥੇ ਇਹ ਖਬਰ ਸੁਣ ਕੇ ਸਾਰੀਆਂ ਸੰਗਤਾਂ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਉੱਥੇ ਹੀ ਪ੍ਰਿਥੀਆ ਤੇ ਕਰਮੋ ਸੱਕ ਪਕਾ ਗਏ, ਹੱਕੇ ਬੱਕੇ ਹੋ ਗਏ ਕਿ ਆਹ ਕੀ ਹੋ ਗਿਆ। ਦੂਜੀ ਵਾਰੀ ਗੁਰਗੱਦੀ ਖੁੱਸਣ ਦੇ ਡਰ ਤੋਂ ਉਹਨਾਂ ਨੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਕਈ ਵਾਰ ਕੀਤੇ ਤੇ ਕਰਵਾਏ। ਦਾਈ ਨੂੰ ਥਣਾਂ ਤੇ ਜ਼ਹਿਰ ਲਗਾ ਕੇ ਦੁੱਧ ਪਿਲਾਉਣ ਲਈ ਕਿਹਾ ਗਿਆ। ਸਪੇਰੇ ਨੂੰ ਉਹਨਾਂ ਦੇ ਕਮਰੇ ਵਿੱਚ ਸੱਪ ਛੱਡਣ ਲਈ ਕਿਹਾ ਗਿਆ ਤੇ ਬ੍ਰਾਹਮਣ ਨੂੰ ਦਹੀਂ ਦੇ ਵਿੱਚ ਜ਼ਹਿਰ ਮਿਲਾ ਕੇ ਦੇਣ ਲਈ ਕਿਹਾ ਗਿਆ। ਪਰ ਤਿੰਨੋਂ ਜਿਹੜੇ ਸਨ ਉਹ ਆਪਣੀ ਮੌਤ ਮਾਰੇ ਗਏ ਸਨ। ਵਾਹਿਗੁਰੂ, ਵਾਹਿਗੁਰੂ। ਸੰਗਤ ਜੀ, ਦੇਖੋ ਸਤਿਗੁਰੂ ਜੀ ਦੀ ਲੀਲਾ। ਅਕਾਲ ਪੁਰਖ ਨੇ ਆਪਣਾ ਗੁਰੂ ਸਾਹਿਬ ਦੀ ਰੱਖਿਆ ਆਪ ਕੀਤੀ ਤੇ ਤਿੰਨੋਂ ਮਾਰਨ ਵਾਲੇ ਆਪਣੀ ਮੌਤ ਮਰ ਗਏ। ਤੇ ਪਹਿਲੇ ਤਿੰਨੋਂ ਬਕ ਗਏ ਸਨ ਕਿ ਅਸਾਂ ਇਹ ਸਭ ਪ੍ਰਿਥੀਏ ਦੇ ਕਹਿਣ ਤੇ ਕੀਤਾ ਹੈ। ਫਿਰ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪ੍ਰਿਥੀਏ ਨੂੰ ਕੁਝ ਨਹੀਂ ਕਿਹਾ, ਸਿਰਫ ਪਰਮਾਤਮਾ ਦਾ ਸ਼ੁਕਰਾਨਾ ਕੀਤਾ, ਕੁਝ ਨਾ ਕਿਹਾ ਤੇ ਅਕਾਲ ਪੁਰਖ ਦਾ ਧੰਨਵਾਦ ਕੀਤਾ। ਜਿਹੜਾ ਪ੍ਰਿਥੀਆ ਸੀਗਾ ਉਸ ਦਾ ਭਾਂਡਾ ਫੁੱਟ ਗਿਆ ਤੇ ਉਹ ਸ਼ਰਮਿੰਦਾ ਹੋ ਕੇ ਆਪ ਪਰਿਵਾਰ ਨੂੰ ਹਾਰਨ ਤੋਂ ਬਾਅਦ ਪਿੰਡ ਹੇਖਰ ਵਿੱਚ ਚਲਾ ਗਿਆ। ਵਾਹਿਗੁਰੂ, ਵਾਹਿਗੁਰੂ। ਵੇਖੋ ਸੰਗਤ ਜੀ, ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ। ਗੁਰੂ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਉਸ ਦੇ ਸ਼ਰੀਕੇਬਾਜ਼ੀ ਦੇ ਵਿੱਚੋਂ ਕੋਈ ਨੁਕਸਾਨ ਨਾ ਚੱਲਿਆ। ਬਹੁਤ ਕੋਸ਼ਿਸ਼ਾਂ ਕੀਤੀਆਂ, ਪਰ ਉਹ ਹਰ ਇੱਕ ਕੰਮ ਦੇ ਵਿੱਚ ਅਸਫਲ ਰਹੇ। ਇਸੇ ਲਈ ਸਿੱਖਿਆ ਇਹੀ ਮਿਲਦੀ ਹੈ ਕਿ ਹਮੇਸ਼ਾ ਪਿਆਰ ਦੇ ਨਾਲ ਰਹੋ, ਨਾ ਕਿਸੇ ਦਾ ਨੁਕਸਾਨ ਕਰੋ ਤੇ ਕਰਾਓ। ਇੱਕ ਵਾਰੀ ਫੇਰ ਸਾਰੀ ਸੰਗਤ ਨੂੰ ਹਾੜ ਮਹੀਨੇ ਦੀ ਮੱਸਿਆ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਗੁਰੂ ਸਾਹਿਬ ਸਾਰੀ ਸੰਗਤ ਤੇ ਮਿਹਰ ਭਰਿਆ ਹੱਥ ਰੱਖਣ। ਜਿਸ ਨੇ ਪੇਜ ਨੂੰ ਫੋਲੋ ਨਹੀਂ ਕੀਤਾ, YouTube ਤੇ ਸਬਸਕ੍ਰਾਈਬ ਨਹੀਂ ਕੀਤਾ ਤੇ ਕਿਰਪਾ ਕਰਕੇ ਜਰੂਰ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕਣ। ਉਮੀਦ ਕਰਦੇ ਹਾਂ ਅੱਜ ਦਾ ਉਪਰਾਲਾ ਆਪ ਜੀ ਨੂੰ ਚੰਗਾ ਲੱਗਾ, ਚੰਗਾ ਲੱਗਾ ਤਾਂ ਜਰੂਰ ਸ਼ੇਅਰ ਕਰ ਦਿਓ ਜੀ। ਬਹੁਤ ਬਹੁਤ ਸ਼ੁਕਰਾਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।